ਹੁਣ ਮੈਂ ਆਈ ਹਾਂ ਜੀ ਬੁਟੀਕ ਤੋਂ ਘਰੇ। ਬਹੁਤ ਜ਼ਿਆਦਾ ਤੂਫਾਨ ਸੀਗਾ ਅੱਜ, ਬਹੁਤ ਹੀ ਜ਼ਿਆਦਾ ਭਿਆਨਕ ਤੂਫਾਨ। ਰਸਤੇ ਦੇ ਵਿੱਚ ਵੀ ਇੰਨੇ ਕੁ ਜ਼ਿਆਦਾ ਦਰਖਤ ਟੁੱਟੇ ਹੋਏ ਆ, ਬਹੁਤ ਜ਼ਿਆਦਾ, ਤੇ ਜਿਹੜਾ ਹੈਗਾ ਬਹੁਤ ਜ਼ਿਆਦਾ ਬੁਰਾ ਹਾਲ ਹੋ ਗਿਆ ਸੜਕਾਂ ਦਾ ਤੇ ਘਰਾਂ ਦਾ ਵੀ। ਸਾਡਾ ਵੀ ਬਹੁਤ ਵੱਡਾ nuksan ਹੋ ਗਿਆ। ਉਹ ਦੇਖੋ ਮੇਰੇ ਪਿੱਛੇ ਦੀਂਦਾ ਹੋਊ ਤੇ ਤੁਹਾਨੂੰ ਮੈਂ ਦਿਖਾਉਣੀ ਆ। ਬਹੁਤ ਹੀ ਜ਼ਿਆਦਾ nuksan ਹੋ ਗਿਆ। ਵਿਹੜੇ ਦਾ ਤਾਂ ਦੇਖੋ ਬੁਰਾ ਹਾਲ ਹੀ ਹੋਇਆ ਪਿਆ। ਦਰਖਤ ਲੱਗੇ ਹੋਏ ਤੇ ਨਾ, ਸਾਰੇ ਦਰਖਤ ਟੁੱਟ ਗਏ, ਬਹੁਤ ਜ਼ਿਆਦਾ ਦਰਖਤ। ਰਸਤੇ 'ਚ ਵੀ ਬਹੁਤ ਜ਼ਿਆਦਾ ਦਰਖਤ ਟੁੱਟੇ ਹੋਏ ਨੇਗੇ ਤੇ ਆਉਣ ਜਾਣ ਵਾਲਿਆਂ ਨੂੰ ਬਹੁਤ ਟਾਈਮ ਲੱਗਦਾ। ਮੈਂ ਵੀ ਅੱਜ ਜਿਹੜਾ ਹੈਗਾ ਅੱਗੇ ਪੰਦਰਾਂ ਵੀਹ ਮਿੰਟਾਂ ਦੇ ਵਿੱਚ ਘਰੇ ਪਹੁੰਚ ਜਾਂਦੀ ਹੁੰਦੀ ਹਾਂ, ਹੈ ਨਾ, ਪੰਦਰਾਂ ਕੁ ਮਿੰਟਾਂ ਦੇ ਵਿੱਚ, ਅੱਜ ਪੂਰੇ ਘੰਟੇ ਦੇ ਵਿੱਚ ਘਰੇ ਪਹੁੰਚੇ ਹਾਂ। ਇੰਨਾ ਕੁ ਜ਼ਿਆਦਾ ਰਸਤੇ ਦੇ ਵਿੱਚ ਬੁਰਾ ਹਾਲ ਸੀਗਾ। ਤੇ ਹੁਣ ਚਲੋ ਰੋਟੀ ਟੁੱਕ ਕਰਦੇ ਹਾਂ। ਰਸੋਈ ਦਾ ਵੀ ਬੁਰਾ ਹਾਲ ਹੋ ਗਿਆ, ਦਿਖਾਉਣੀ ਹੈ ਮੈਂ ਤੁਹਾਨੂੰ। ਤੂਫਾਨ ਆਉਣ ਕਰਕੇ ਹੈ ਨਾ ਬੁਰਾ ਹਾਲ ਹੋ ਗਿਆ। ਮਸਾਂ ਸਾਰੀਆਂ ਸਬਜ਼ੀਆਂ ਚੱਲੀਆਂ ਸੀਗੀਆਂ ਸਾਰੀਆਂ, ਬਸ ਬੁਰਾ ਹਾਲ ਹੀ ਹੋ ਗਿਆ। ਆਹ ਦੇਖੋ ਬਾੜੀ ਦਾ ਕੀ ਬੁਰਾ ਹਾਲ ਹੋ ਗਿਆ। ਦੇਖੋ ਸਾਰੀ ਬਾੜੀ, ਜਿਹੜੇ ਆ ਅਸੀਂ ਬੇਲਾਂ ਲਾਈਆਂ ਸੀਗੀਆਂ, ਤੋਰੀਆਂ ਦੀਆਂ ਬੇਲਾਂ, ਕਰੇਲਿਆਂ ਦੀਆਂ ਬੇਲਾਂ, ਸਾਰੇ ਉੱਪਰ ਆਹ ਦੇਖੋ ਆਹ ਡੱਕੇ ਬੰਨ੍ਹ ਬੰਨ੍ਹ ਕੇ ਉੱਪਰ ਇਸ ਤਰ੍ਹਾਂ ਆਹ ਜਿਵੇਂ ਬਣੀਆਂ ਹੋਈਆਂ ਨੇ, ਆਹ ਸਮਾਰ ਇਹ ਤੇ ਡਿੱਗ ਗਈਆਂ ਤੇ ਰੱਸੀਆਂ ਬੰਨ੍ਹਤੀਆਂ ਸੀਗੀਆਂ। ਰੱਸੀਆਂ ਬੰਨ੍ਹ ਕੇ ਰੱਬ ਖਾਣ ਦਾ ਟਾਈਮ ਨਹੀਂ ਦਿੰਦਾ। ਦੇਖੋ ਕਿੰਨੀਆਂ ਸੋਹਣੀਆਂ ਤੋਰੀਆਂ ਲੱਗੀਆਂ ਹੋਈਆਂ ਸੀਗੀਆਂ, ਬਸ ਪੱਟੀ ਗਈ ਵੇਲ, ਜੜ ਚੋਂ ਹੀ ਪੱਟਤੀ, ਜੜ ਚੋਂ ਹੀ ਪੱਟ ਕੇ ਮਾਰੀ ਆ ਜਾਂਦੀ ਹੈ ਵੇਲ। ਬੁਰਾ ਹਾਲ ਕਰਤਾ ਸਬਜ਼ੀਆਂ ਦਾ, ਦੇਖੋ ਕੀ ਬੁਰਾ ਹਾਲ ਕਰਤਾ ਭਿੰਡੀਆਂ ਦਾ ਸਾਰਾ। ਇੰਨੀ ਸੋਹਣੀ ਬੈਂਗਣੀ ਲੱਗੀ ਹੋਈ ਤੀ, ਕੱਲ੍ਹ ਆਪਣੇ ਮਸ਼ੀਨ ਚੱਲਦੀ ਸੀਗੀ ਖੇਤ। ਆ ਦੇਖੋ ਮੈਂ ਇੱਥੋਂ ਸਾਰੀ ਬੈਂਗਣੀ ਕੱਚੀ ਕੱਚੀ ਤੋੜ ਕੇ ਬੈਂਗਣੀ ਸਬਜ਼ੀ ਬਣਾ ਕੇ ਦਿੱਤੀ, ਇੰਨੀ ਵਧੀਆ ਸਬਜ਼ੀ ਬਣੀ। ਚਲੋ ਐਂ ਸੀਗਾ ਹੁਣ ਕਿੰਨੇ ਚਿਰ ਹੋ ਗਿਆ ਤੇ ਸਬਜ਼ੀਆਂ ਕੋਈ ਹੈ ਨਹੀਂ ਸੀਗੀਆਂ ਵੀ, ਚਲੋ ਹੁਣ ਵਧੀਆ ਸਬਜ਼ੀਆਂ ਲੱਗਣ ਲੱਗ ਗਈਆਂ। ਪਤਾ ਨਹੀਂ ਰੱਬ ਇੱਥੇ ਕੁ ਜਾ ਕੇ ਕੀ ਕਰ ਦਿੰਦਾ ਹੈ ਨਾ। ਇੰਨੀਆਂ ਫਸਲਾਂ ਖਰਾਬ ਹੋ ਗਈਆਂ, ਇੰਨੀ ਕਣਕ ਖੜ੍ਹੀ ਹੈ ਸਾਡੀ ਤਾਂ ਵੱਢਣ ਵਾਲੀ, ਬਹੁਤ ਵੱਡਾ nuksan ਹੋ ਗਿਆ। ਦੇਖੋ ਸਭ ਤੋਂ ਵੱਡਾ nuksan ਆਹ ਤੀਗਾ। ਚਲੋ ਇਹਦਾ ਵੀ ਕੋਈ ਚੱਕਰ ਨਹੀਂ ਹੈਗਾ, ਇਹ ਚੁੱਲ੍ਹੇ ਵਾਸਤੇ ਇੱਥੇ ਸਲੇਟਾਂ ਪਾਈਆਂ ਹੋਈਆਂ ਤੀਆਂ। ਦੇਖੋ ਇਹਨਾਂ ਨੂੰ ਤਾਂ ਮੈਂ ਇੰਨੀਆਂ ਬਚਾ ਬਚਾ ਕੇ ਰੱਖਦੀ ਤੀ ਉੱਪਰ ਲੱਕੜਾਂ ਧਰ ਧਰ ਕੇ। ਸਾਨੂੰ ਪਤਾ ਤੀਗਾ, ਮੈਂ ਕਿਹਾ ਜਿੱਦੇ ਕਿਤੇ ਜ਼ਿਆਦੇ ਮੀਂਹ ਹਨੇਰੀ ਆ ਗਿਆ ਇਹਨਾਂ ਨੇ ਡਿੱਗ ਪੈਣਾ। ਆਹ ਦੇਖੋ ਚਕਨਾ ਚੂਰ ਹੋ ਗਈਆਂ। ਹੋਰ ਜਿਹੜਾ ਵੱਡਾ nuksan ਹੋਇਆ ਹੈ ਨਾ, ਆਹ ਚਵਾਰੇ ਦੇ, ਆਹ ਦੇਖੋ ਮੋਰੀ ਵਿੱਚ ਦੀ ਮੈਂ ਤੁਹਾਨੂੰ ਦਿਖਾਉਣੀ ਆ, ਉਹ ਮੋਰੀ ਵਿੱਚ ਦੀ ਚਾਨਣ ਪੈਂਦਾ ਹੈ ਨਾ, ਆਹ ਜਿਹੜਾ ਚਾਨਣ ਪੈਂਦਾ ਖਾਣ ਡਿੱਗ ਪਏ ਚਵਾਰੇ ਦੇ ਅੰਦਰ। ਬੈੱਡ ਬੁੱਡ ਲੱਗੇ ਹੋਏ ਆ ਹੈ ਨਾ, ਮੰਜੇ ਪਏ ਸੀਗੇ ਨੀਚੇ, ਪਾਣੀ ਦਾ ਭਰ ਕੇ ਚਵਾਰਾ। ਜਦੋਂ ਮੰਮੀ ਹੋਰੀਆਂ ਨੇ ਉਰੇ ਦੇਖਿਆ, ਮੈਂ ਤਾਂ ਹੈ ਨਹੀਂ ਸੀਗੀ ਬੁਟੀਕ ਤੇ, ਆਈ ਨਹੀਂ ਸੀਗੀ ਘਰ ਬੁਟੀਕ ਤੋਂ, ਤੇ ਜਦੋਂ ਇਹਨਾਂ ਨੇ ਦੇਖਿਆ ਵੀ ਆਹ ਉਰੇ ਬਰਾਂਡੇ ਦੇ ਵਿੱਚ ਪਾਣੀ ਕਾਹਤੋਂ ਚੋਣ ਲੱਗ ਗਿਆ, ਉੱਪਰ ਤਾਂ ਚਵਾਰਾ ਪਿਆ ਹੋਇਆ।
ਜਦੋਂ ਇਹਨਾਂ ਨੇ ਦੇਖਿਆ ਵੀ ਨੀਚੇ ਪਾਣੀ ਕਾਹਤੋਂ ਆਉਣ ਲੱਗ ਗਿਆ ਹਨਾ, ਪੰਤਾਲਾ ਬੰਦ ਹੋ ਗਿਆ, ਤੇ ਜਦੋਂ ਮੀਂਹ ਹਨੇਰੀ ਹਟੇ ਤੋਂ ਇਹਨਾਂ ਨੇ ਗੌਰ ਕਰੀ, ਸਾਰੇ ਖੰਡ ਡਿੱਗੇ ਪਏ ਨੇ। ਹੁਣ ਮੈਂ ਵੀ ਦੇਖ ਕੇ ਆਈ ਹਾਂ, ਪਹਿਲਾਂ ਆਉਣ ਸਾਰ ਮੈਂ ਸਾਰਾ ਘਰ ਦੇਖਿਆ। ਆਹ ਦੇਖੋ, ਸਲੇਟਾਂ ਖਿੰਡ ਕੇ ਸਾਰੀਆਂ ਉਰੇ ਤੱਕ ਗਈਆਂ। ਦੇਖੋ, ਦਰਖਤ ਟੁੱਟ ਟੁੱਟ ਕਿਧਰੇ ਦੀ ਕਿਧਰੇ ਗਏ, ਉੜ ਉੜ ਸਾਰਾ ਕੁਛ ਉੜਿਆ ਫਿਰਦਾ। ਆਹ ਇੰਨੀ ਸੋਹਣੀ ਕੱਦੂ ਦੀ ਵੇਲ ਹੋ ਗਈ ਤੇ ਆ ਦੇਖੋ, ਆਹ ਸਾਰੀ ਪੱਟ ਤੀ ਮੀਂਹ ਹਨੇਰੀ ਨੇ ਪੱਟ ਤੀ। ਇਹ ਤਾਂ ਬਸ ਇੱਕ ਲਮਕਦੀ ਹੋਈ ਹੈ। ਇਹ ਤੇ ਕੱਦੂ ਲੱਗਣ ਨੂੰ ਆ ਦੇਖੋ ਦੀਂਹਦੇ ਹੋਣਗੇ ਤੁਹਾਨੂੰ, ਸਾਰਾ ਫਲ ਲੱਗਿਆ ਪਿਆ ਸੀ। ਖਬਰ ਬਸ ਪਿਛਲੇ ਸਾਲ ਵੀ ਸਾਨੂੰ ਕੱਦੂ ਤੋਰੀਆਂ ਤੋਂ ਬਸ ਤਰਸਦੇ ਜਿਹੇ ਰਹੇ ਹਾਂ, ਮਤਲਬ ਕਿ ਲੱਗੀ ਤਾਂ ਗਏ। ਜਿਹੜੀਆਂ ਸਾਡੇ ਪਹਿਲੀ ਚ ਵੇਲਾਂ ਹੋਈਆਂ ਸੀਗੀਆਂ ਵੀ ਹਨਾ ਸਬਜ਼ੀਆਂ ਗੇਤੀਆਂ ਹੀ ਲੱਗਣ ਲੱਗ ਜਾਣਗੀਆਂ, ਉਦੋਂ ਵੀ ਮੀਂਹ ਹਨੇਰੀ ਆ ਕੇ ਸਾਰੀਆਂ ਸਾਡੀਆਂ ਵੇਲਾਂ ਪੱਟੀਆਂ ਗਈਆਂ ਸੀਗੀਆਂ। ਉਸ ਤੋਂ ਬਾਅਦ ਸਾਨੂੰ ਤਰਸਦਿਆਂ ਨੂੰ ਐਂਡ ਜੇ ਤੇ ਜਿਹੜੇ ਹੈਗੇ ਕੱਦੂ ਕੁੱਦੂ ਲੱਗਣ ਲੱਗੇ। ਫਿਰ ਜਿਹੜੀਆਂ ਮਗਰੋਂ ਜੇ ਵੇਲਾਂ ਲਾਉਣੇ ਹੁੰਦੇ ਆ, ਤੇ ਗਰਮੀ ਜਿਹੀ ਐਂ ਨਿਕਲ ਗਈ। ਹੁਣ ਐਤਕੀ ਫੇਰ ਸਾਡੀਆਂ ਵੇਲਾਂ ਤੇ ਸਾਰਾ ਕੁਛ ਲੱਗਣ ਲੱਗ ਗਿਆ ਤੀ, ਕੱਦੂ, ਤੋਰੀਆਂ, ਭਿੰਡੀਆਂ ਹਨਾ, ਫਲੀਆਂ, ਬੈਂਗਣੀ। ਚਲੋ ਇਹਨਾਂ ਨੂੰ ਵਿੱਚ ਤੇ ਵਿੱਚ ਵਿੱਚ ਤਾਂ ਕੁਛ ਨਾ ਕੁਛ ਬਚ ਜੂਗਾ ਬੂਟੇ। ਮਿਰਚਾਂ ਬਹੁਤ ਹੀ ਸੋਹਣੀਆਂ ਮਿਰਚਾਂ ਲੱਗਦੀਆਂ ਤੀਆਂ, ਤੇ ਨਿੰਬੂ ਇੰਨਾ ਜ਼ਿਆਦਾ ਨਿੰਬੂ ਨੂੰ ਫਲ ਲੱਗਿਆ ਹੋਇਆ ਤੀ ਤੇ ਝਾੜਤਾ। ਅਮਰੂਦ ਨੂੰ ਬਹੁਤ ਜ਼ਿਆਦਾ ਫਲ ਆਇਆ ਹੋਇਆ ਸੀਗਾ, ਉਹ ਵੀ ਝੜ ਗਿਆ। ਚਲੋ ਜਿਹੜਾ ਮਾੜਾ ਮੋਟਾ ਫਲ ਰਹਿ ਵੀ ਗਿਆ ਹਨਾ, ਆਪਾਂ ਇਹ ਨਹੀਂ ਕਹਿੰਦੇ ਰਿਹਾ ਨਹੀਂ, ਪਰ ਬਹੁਤ ਜ਼ਿਆਦਾ ਫਲ ਝੜ ਗਿਆ। ਇੰਨੀਆਂ ਸੋਹਣੀਆਂ ਸ਼ਿਮਲਾ ਮਿਰਚਾਂ ਲੱਗੀਆਂ ਹੋਈਆਂ ਤੇ ਉਹ ਵੀ ਸਾਰੇ ਬੂਟੇ ਕਿਧਰੇ ਦੀ ਕਿਧਰੇ ਗਏ। ਦੇਖੋ, ਵਸਾ ਹੀ ਦਿੱਤੀ ਵਾੜੀ ਤਾਂ। ਟਮਾਟਰਾਂ ਨਾਲ ਮੈਂ ਤੁਹਾਨੂੰ ਦਿਖਾਉਣੀ ਆਗੀ, ਤੇ ਟਮਾਟਰਾਂ ਨਾਲ ਭਰੇ ਪਏ ਨੇ ਬੂਟੇ। ਆਹ ਦੇਖੋ, ਟਮਾਟਰਾਂ ਨਾਲ ਇੰਨਾ ਕੁ ਜ਼ਿਆਦਾ ਫਲ ਲੱਗਿਆ ਹੋਇਆ ਸੀ। ਦੇਖੋ, ਇੱਕ ਇੱਕ ਬੂਟੇ ਤੋਂ ਬੂਟਾ ਚੱਕਿਆ ਨਹੀਂ ਤੀ ਜਾਂਦਾ, ਫਲਾਂ ਨਾਲ ਇੰਨੇ ਕੁ ਜ਼ਿਆਦਾ ਟਮਾਟਰ ਭਰੇ ਹੋਏ ਸੀਗੇ। ਆਹ ਦੇਖੋ, ਮਿਰਚਾਂ ਦਿਖਾਉਣੀਆਂ ਮੈਂ। ਆਹ ਮਿਰਚਾਂ ਤੋੜ ਕੇ ਮੈਂ ਦੋ ਤਿੰਨ ਵਾਰੀ ਤਾਂ ਅਚਾਰ ਪਾ ਲਿਆ। ਆਹ ਵੱਡੀਆਂ ਮਿਰਚਾਂ ਨੇ ਇਹ ਜਿਹੜੀਆਂ ਅਚਾਰ ਵਾਲੀਆਂ ਹੁੰਦੀਆਂ ਨੇ, ਆਪਾਂ ਪੋਪਲਾ ਮਿਰਚਾਂ ਕਹਿ ਦਿੰਦੇ ਆ। ਬੂਟੇ ਭਰੇ ਹੋਏ ਸੀਗੇ। ਆਹ ਦੇਖੋ, ਭਰੇ ਹੋਏ ਨੇ ਬੂਟੇ। ਮੈਂ ਬੁਟੀਕ ਤੇ ਵੀ ਲੈ ਕੇ ਗਈ ਅਚਾਰ ਬਣਾ ਕੇ, ਸਾਰੇ ਜਿਹੜੇ ਹੈਗੇ ਆਪਣੇ ਸਟੂਡੈਂਟਾਂ ਨੇ ਬਹੁਤ ਜ਼ਿਆਦਾ ਪਸੰਦ ਕੀਤਾ ਅਚਾਰ। ਸ਼ਿਮਲਾ ਮਿਰਚ ਬਹੁਤ ਜ਼ਿਆਦਾ ਲੱਗੀ ਹੋਈ ਸੀ, ਬਸ ਬੁਰਾ ਹਾਲ। ਆਹ ਦੇਖੋ, ਜਮੀ ਬੁਰਾ ਹਾਲ ਕਰਿਆ ਪਿਆ ਘਰ ਦਾ ਤਾਂ। ਲਓ, ਕੰਡੇ ਪਤਾ ਨਹੀਂ ਕਿੱਥੋਂ ਰੱਬ ਡਾ ਡਾ ਲਿਆਇਆ। ਲੈ, ਨੇੜੇ ਤੇੜੇ ਕਿਤੇ ਕਿੱਕਰ ਵੀ ਨਹੀਂ ਹੈਗੀ। ਦੇਖੋ, ਕਿੱਡੇ ਕਿੱਡੇ ਕੰਡੇ ਨੇ। ਆਹ ਧਨੀਆ ਬਹੁਤ ਜ਼ਿਆਦਾ ਸੋਹਣਾ ਹੋਇਆ ਹੋਇਆ ਸੀਗਾ ਆਪਣੇ, ਹਾੜੂ ਧਨੀਆ। ਆਹ ਦੇਖੋ, ਬੇਲਾਂ ਕਿੰਨੀਆਂ ਸੋਹਣੀਆਂ, ਤੇ ਸਾਰੀਆਂ ਤੋਰੀਆਂ ਦੀਆਂ ਬੇਲਾਂ ਪੱਟ ਪੱਟ ਮਾਰੀਆਂ ਜੀ। ਇਸ ਤਰ੍ਹਾਂ ਬੁਣਤੇ ਸੀਗੇ ਰੱਸੀਆਂ ਜਿਹੀਆਂ। ਅਸੀਂ ਆਖਿਆ ਐਤਕੀ ਤਾਂ ਸਬਜ਼ੀਆਂ ਬਸ ਤੋੜਨ ਨੂੰ ਤਿਆਰ ਸੀਗੇ। ਆਹ ਤੋਰੀਆਂ ਦੇਖ ਦੇਖ ਦੇਖੋ ਜੀ ਨਹੀਂ ਲੱਗਦਾ ਹੈਗਾ। ਲਓ, ਕਿੰਨੀਆਂ ਸੋਹਣੀਆਂ ਤੋਰੀਆਂ ਲੱਗੀਆਂ ਹੋਈਆਂ ਤੀਆਂ। ਇੱਧਰ ਵੀ ਤੋਰੀਆਂ ਲੱਗੀਆਂ ਪਈਆਂ ਨੇ, ਦੇਖੋ ਸਾਰੀਆਂ ਪੱਟਤੀਆਂ ਵੇਲਾਂ। ਚਲੋ ਜੀ, ਦੇਖਦੇ ਹਾਂ ਪਰਮਾਤਮਾ। ਚਲੋ ਇਹ ਵੇਲਾਂ ਵੂਲਾਂ ਦਾ ਤਾਂ ਕੁਛ ਨਹੀਂ ਹੁੰਦਾ ਹਨਾ, ਜਿਹੜਾ ਹੈਗਾ ਖੇਤਾਂ 'ਚ ਕਿਸਾਨਾਂ ਦੀਆਂ ਜਿਹੜੀਆਂ ਹੈਗੀਆਂ ਫਸਲਾਂ ਪਈਆਂ ਨੇ, ਪਰਮਾਤਮਾ ਉਹਨਾਂ ਤੇ ਮਿਹਰ ਕਰੇ ਹਨਾ, ਤੇ ਜ਼ਿਆਦਾ ਖਰਾਬੀ ਨਾ ਹੋਈ ਹੋਵੇ। ਵੈਸੇ ਤਾਂ ਅਸੀਂ ਰਸਤੇ 'ਚੋਂ ਦੇਖਦੇ ਆਏ ਹਾਂ, ਬਹੁਤ ਜ਼ਿਆਦਾ ਕਣਕਾਂ ਜਿਹੜੀਆਂ ਵਿਸ ਗਈਆਂ, ਮੰਡੀਆਂ ਦੇ ਵਿੱਚ ਕਣਕਾਂ ਰੁਲਦੀਆਂ ਨੇ, ਬੁਰਾ ਹਾਲ ਹੋਇਆ ਪਿਆ ਹੈਗਾ।
ਹਜੇ ਸਾਡੀਆਂ ਉਹ ਸਲੇਟਾਂ ਬਚ ਗਈਆਂ, ਸਾਨੂੰ ਉਹਦਾ ਡਰ ਸੀਗਾ। ਅੱਗੇ ਸਾਡੇ ਉਰੇ ਨਿੰਮ ਹੁੰਦਾ ਸੀਗਾ, ਮੈਨੂੰ ਇਹੀ ਡਰ ਤੇ ਅੱਗੇ ਜੇ ਅਸੀਂ ਉਰੇ ਕੁਛ ਖੜ੍ਹਾ ਦਿੰਦੇ, ਐਂ ਡਰ ਰਹਿੰਦਾ ਵੀ ਡਾਹਣਾ ਟੁੱਟ ਕੇ ਗੱਡੀ 'ਚ ਨਾ ਵੱਜੇ ਜਾਂ ਟਰੈਕਟਰ 'ਚ ਨਾ ਵੱਜੇ, ਡਾਹਣਾ ਟੁੱਟ ਕੇ ਗੱਡੀ 'ਚ ਨਾ ਵੱਜੇ। ਚਲੋ ਹੁਣ ਇਹ ਨਿੰਮ ਆਪਾਂ ਨੇ ਵੱਢਤਾ ਸੀਗਾ, ਦੇਖੋ ਫਿਰ ਵੀ ਇਹ ਜੜ੍ਹ 'ਚੋਂ ਹਰਾ ਹੋਇਆ ਪਿਆ। ਤੇ ਵੈਸੇ ਅਸੀਂ ਵੱਢਤਾ ਸੀਗਾ। ਜਿਹੜਾ ਕੱਲ੍ਹ ਰਾਤ ਤੂਫਾਨ ਆਇਆ ਤੀ ਹੈ ਨਾ ਜੀ, ਮੀਂਹ ਹਨੇਰੀ ਬਹੁਤ ਜ਼ਿਆਦਾ ਆਇਆ ਸੀਗਾ ਤੇ ਫਿਰ ਉਸ ਤੋਂ ਬਾਅਦ ਮੀਂਹ ਵੀ ਬਹੁਤ ਜ਼ਿਆਦਾ ਵੱਧ ਗਿਆ ਸੀਗਾ। ਹੁਣ ਮੈਂ ਤੁਹਾਨੂੰ ਦਿਖਾਉਣੀ ਆ ਜਿਹੜੇ ਆਪਣਾ ਚਵਾਰੇ ਦੇ ਵਿੱਚ ਖਣ ਟੁੱਟੇ ਆ। ਆਹ ਦੇਖੋ, ਬਾਹਰੋਂ ਵੀ ਦਿਖਦੇ ਆ, ਅੰਦਰ ਜਾ ਕੇ ਦਿਖਾਉਣੀ ਆ ਮੈਂ ਤੁਹਾਨੂੰ ਕਿੰਨਾ ਜ਼ਿਆਦਾ ਬੁਰਾ ਸਾ ਹਾਲ ਹੋਇਆ ਸੱਤ ਦਾ। ਆਹ ਦੇਖੋ, ਬਹੁਤ ਬੁਰਾ ਹਾਲ ਹੋਇਆ। ਇੱਧਰ ਜਿਹੜੇ ਹੈਗੇ ਬੈੱਡ ਵਗੈਰਾ ਲੱਗੇ ਹੋਏ ਤੇ ਹਨਾ, ਬਚਤ ਰਹਿ ਗਈ। ਇਹ ਇੱਕ ਸਾਈਡ ਤੇ ਸੀਗੇ। ਵੈਸੇ ਸੱਤ ਇਹਦੀ ਸਾਰੀ ਉਹ ਖਰਾਬ ਹੋਈ ਪਈ ਹੈ। ਜਦੋਂ ਮੀਂਹ ਆਉਂਦਾ ਸੀਗਾ ਉਦੋਂ ਵੀ ਇਹ 'ਤੇ ਮਿੱਟੀ ਮੁੱਟੀ ਪਾ ਕੇ ਰੱਖਦੇ ਸੀਗੇ। ਪਹਿਲਾਂ ਮਿੱਟੀ ਮੁੱਟੀ ਪਾ ਦਿੰਦੇ ਹੁੰਦੇ ਸੀਗੇ ਜਦੋਂ ਮੀਂਹ ਆਹਾਂ ਜਿਹਿਆਂ ਦੀ ਰੁੱਤ ਆਉਂਦੀ ਸੀਗੀ। ਨਹੀਂ ਇੱਧਰ ਇਹਦਾ ਪੰਤਾਲਾ ਇਹਦੇ ਵਿੱਚ ਦੀ ਜਾਂਦਾ ਸੀ। ਮੈਂ ਦੂਸਰਾ ਜਿਹੜਾ ਹੈਗਾ ਕੈਮਰਾ ਕਰਕੇ ਦਿਖਾਉਣੀ ਆ ਤੁਹਾਨੂੰ। ਆਹ ਦੇਖੋ, ਇਹਦਾ ਪੰਤਾਲਾ ਉਰੋਂ ਦੀ ਜਾਂਦਾ ਸੀ, ਸਾਰਾ ਚੋਣ ਲੱਗ ਜਾਂਦਾ ਸੀਗਾ। ਆਹ ਦੇਖੋ, ਇਸ ਤਰ੍ਹਾਂ ਜਿਹੜੇ ਹੈਗੇ ਆਹ ਖਣ ਡਿੱਗ ਪਏ, ਆਹ ਵੀ ਸਾਰੇ ਡਿੱਗਣ ਨੂੰ ਤਿਆਰ ਹੋਏ ਪਏ ਆ। ਆਹ ਦੇਖੋ, ਆਹ ਗੇਟ ਸੀਗਾ, ਉਰੋਂ ਗੇਟ ਹੈ। ਆਹ ਖਣ ਸਾਰੇ ਇੱਧਰੋਂ ਵੀ ਡਿੱਗ ਪਏ, ਆਹ ਵੀ ਡਿੱਗਣ ਨੂੰ ਤਿਆਰ ਨੇ, ਬਸ ਇੱਕ ਖੜ੍ਹੇ ਹੀ ਆ। ਇੱਧਰੋਂ ਵੀ ਡਿੱਗਣ ਨੂੰ ਤਿਆਰ ਨੇ। ਆਹ ਖਣ ਤਾਂ ਸਾਰੇ ਹੀ ਬਸ ਜੇ ਮਾੜਾ ਮੋਟਾ ਹੋਰ ਕਿਤੇ ਹਵਾ ਹਨੇਰੀ ਚੱਲੀ, ਸਾਰਾ ਇਹਨੇ ਡਿੱਗ ਪੈਣੇ। ਆਹ ਮੰਜੇ ਖੜ੍ਹੇ ਸੀਗੇ ਉਰੇ, ਇਹ ਸਾਰੇ ਭਿੱਜੇ ਪਏ ਸੀਗੇ। ਊਂ ਤਾਂ ਅਸੀਂ ਸਾਈਡ 'ਤੇ ਕਰਤੇ ਸੀਗੇ। ਆਹ ਇੱਟਾਂ ਪਈਆਂ ਨੇ ਡਿੱਗੀਆਂ, ਦੇਖੋ ਕਿਵੇਂ ਫੋਟੋਆਂ ਵੀ ਹੋ ਗਈਆਂ ਸਾਰੀਆਂ ਖੇਹ ਖਰਾਬ। ਤੇ ਆਹ ਦੇਖੋ ਕਿਵੇਂ ਫਰਸ਼ ਤਾਂ ਦਿਖਦਾ ਹੀ ਨਹੀਂ, ਮਿੱਟੀ ਘੱਟਾ। ਆਹ ਬੈੱਡ ਜਿਹੜੇ ਹੈਗੇ ਤੇ ਇੱਧਰ ਸਾਈਡ 'ਤੇ ਲੱਗੇ ਹੋਏ ਰਹਿ ਗਏ ਸੀਗੇ ਤੇ ਸਾਈਡ 'ਤੇ ਲੱਗੇ ਹੋਏ ਰਹਿਣ ਕਰਕੇ ਮਾੜੀ ਜਿਹੀ ਬਚਤ ਰਹਿ ਗਈ, ਨਹੀਂ ਸਾਰਾ ਜੇ ਕਿਤੇ ਨਾ ਦੇਖਦੇ, ਰਾਤ ਰੂਤ ਹੁੰਦੀ ਨਾ ਦੇਖਦੇ, ਚਲੋ ਦਿਨ ਸੀਗਾ ਤਾਂ ਕਰਕੇ ਪਤਾ ਲੱਗ ਗਿਆ। ਆਹ ਦੇਖੋ, ਚੂ ਕੇ ਤਾਂ ਵੀ ਸਾਰੀ ਚਾਦਰ ਖਰਾਬ ਹੋਈ ਪਈ ਹੈ। ਹੁਣ ਇਹਨਾਂ ਨੂੰ ਇਕੱਠੀਆਂ ਕਰਕੇ ਚਲੋ ਝਾੜ ਦਾਂਗੇ ਹਨਾ। ਇਹ ਸੱਤ ਪਹਿਲਾਂ ਤੋਂ ਹੀ ਬਹੁਤ ਜ਼ਿਆਦਾ ਖਰਾਬ ਹੈ ਜੀ, ਕਿਉਂਕਿ ਬਹੁਤ ਟਾਈਮ ਦਾ ਜਿਹੜਾ ਹੈਗਾ ਇਹ ਚਵਾਰਾ ਪਾਇਆ ਹੋਇਆ ਹੈਗਾ। ਆਹ ਦੇਖੋ ਸੱਤ, ਇਹ ਤਾਂ ਅਸੀਂ ਰੰਗ ਰੁੰਗ ਕਰਵਾ ਕੇ ਮਾੜਾ ਮੋਟਾ ਚੱਲਦਾ ਸੀਗਾ। ਦੇਖੋ ਸਾਰੀਆਂ ਬਾਰ ਮੋਰੀਆਂ ਸਾਰੀਆਂ ਤੂਫਾਨ ਨੇ ਇਹ ਜਿਹੜੇ ਹੈਗੇ ਲਾਹ ਲਾ ਮਾਰੀਆਂ। ਇਹ ਮਸਾਂ ਦੇਖੋ ਐ ਰੱਸੀਆਂ ਰੁੱਸੀਆਂ ਪਾ ਕੇ ਬੰਨੀਆਂ ਹੋਈਆਂ ਤੇ ਸਾਡੀਆਂ। ਤੇ ਸਾਰਾ ਦੇਖੋ ਆਹ ਇੱਟਾਂ ਪਈਆਂ ਨੇ। ਬਹੁਤ ਘਰਾਂ ਦੇ, ਸਾਡੇ ਕਿਹੜੇ ਇਕੱਲੇ ਜੀ ਹਨਾ, ਤੇ ਬਹੁਤ ਘਰਾਂ ਦਾ ਜਿਹੜਾ ਹੈਗਾ ਨੁਕਸਾਨ ਹੋਇਆ। ਸਲੇਟਾਂ ਸਲੂਟਾਂ ਸਭ ਦੀਆਂ ਚੱਕ ਚੱਕ ਮਾਰੀਆਂ। ਦੇਖੋ ਉੱਧਰ ਟੈਂਕੀਆਂ ਟੂੰਕੀਆਂ, ਜਦੋਂ ਸਵੇਰ ਨੂੰ ਪਤਾ ਲੱਗਿਆ ਕਿਸੇ ਦੀ ਟੈਂਕੀ ਦੇ ਢੱਕਣ ਉੱਡ ਗਏ, ਕਿਸੇ ਦੀ ਏਸੀਆਂ ਦੇ ਪੱਖੇ ਟੇਢੇ ਟੂਢੇ ਕਰਤੇ, ਸਭ ਕੁਛ ਜਿਹੜਾ ਹੈਗਾ ਖੇਹ ਖਰਾਬ ਹੋ ਗਿਆ। ਸਲੇਟਾਂ ਤਾਂ ਬਹੁਤ ਥਾਵੇਂ ਟੁੱਟੀਆਂ ਨੇ ਸਲੇਟਾਂ ਦਾ। ਆਹ ਇਹ ਇਹ ਬਹੁਤ ਜਿਹੜੇ ਹੈਗੇ ਨੇ ਪੁਰਾਣੇ ਹੈਗੇ ਨੇ ਘਰ ਹੈਗਾ ਆ। ਇੱਥੋਂ ਵੀ ਪਹਿਲਾਂ ਇੱਕ ਦੋ ਖਾਨ ਟੁੱਟ ਗਏ ਸੀਗੇ, ਫਿਰ ਅਸੀਂ ਇਹ ਵੀ ਜਿਹੜਾ ਹੈਗਾ ਤੂੜੀ ਵਾਲਾ ਹੈਗਾ, ਉਹ ਵੀ ਖਾਣ ਪਾਏ ਹੋਏ ਨੇਗੇ। ਆਹ ਡਾਹਣੇ ਡੂਣੇ ਜਿਹੇ ਦੇਖੋ, ਦਰਖਤ ਤਾਂ ਜਮੀ ਸੁੰਨੇ ਸੁੰਨੇ ਕਰਤੇ ਸਾਰੇ। ਦੇਖੋ ਇਹਦਾ ਨਿੰਮ ਦਾ ਵੀ ਟੁੱਟ ਕੇ, ਹਜੇ ਤਾਂ ਅਸੀਂ ਚੱਕਤਾ ਤੇ ਸਾਰੇ ਘਰ ਦਾ ਕੋਈ ਬੁਰਾ ਹਾਲ ਹੀ ਹੈ, ਉਹਦੀ ਚੋਣ ਲੱਗ ਜਾਂਦੇ ਨੇ, ਬਹੁਤ ਔਖਾ ਹੈਗਾ। ਦੇਖੋ ਹੁਣ ਕਿੱਥੇ ਅਗਲਾ ਰਹੇ, ਕਿੱਥੇ ਜਾਵੇ। ਬਾਹਰ ਲਾ ਕੇ ਚੱਲਦੀ ਹਾਂ। ਹੁਣ ਮਸ਼ੀਨ ਆਈ ਹੋਈ ਹੈ ਖੇਤ, ਚਾਹ ਕਰਕੇ ਭੇਜਦੇ ਹਾਂ, ਫਿਰ ਦੇਖਦੇ ਹਾਂ। ਰੋਟੀ ਵੀ ਬਣਾ ਕੇ ਭੇਜਣੀ ਹੈਗੀ। ਫਿਰ ਰੋਟੀ ਬਣਾ ਕੇ ਇੰਨੇ ਨੂੰ ਪਹਿਲਾਂ ਗਿਆਰਾਂ ਵਜੇ ਵਾਲੀ ਚਾਹ ਬਣਾ ਕੇ ਭੇਜੀ ਹੈ।
ਇਹ ਦੇਖੋ ਜੀ, ਸੜਕਾਂ ਦਾ ਕਿੰਨਾ ਬੁਰਾ ਹਾਲ ਹੈ ਤੇ ਗੱਡੀਆਂ ਫਸੀਆਂ ਖੜੀਆਂ ਨੇ ਹਨਾ, ਮੋਟਰਸਾਈਕਲ ਫਸੇ ਖੜੇ ਨੇ, ਸਾਰੇ ਦਰਖਤ ਟੁੱਟ ਟੁੱਟ ਜਿਹੜੇ ਹੈਗੇ ਸੜਕ ਤੇ ਡਿੱਗੇ ਪਏ ਆ। ਤੇ ਕਣਕਾਂ ਦੇਖੋ, ਸਾਰੀਆਂ ਕਣਕਾਂ ਢਹਿ ਗਈਆਂ, ਪਾਣੀ ਖੜੇ ਨੇ, ਕਣਕਾਂ ਸਾਰੀਆਂ ਜ਼ਿਆਦਾ ਵਿਸ ਗਈਆਂ ਤੇ ਵਿੱਚ ਕੁਛ ਦਰਖਤ ਡਿੱਗ ਗਏ ਹਨਾ। ਕਣਕਾਂ ਦੇ ਵਿੱਚ ਜਿਹੜੇ ਵੱਟਾਂ ਤੇ ਦਰਖਤ ਲਾਏ ਹੁੰਦੇ ਨੇ, ਉਹ ਸਾਰੇ ਟੁੱਟ ਟੁੱਟ ਵਿੱਚ ਹੀ ਜਿਹੜੇ ਹੈਗੇ ਡਿੱਗ ਗਏ। ਕਣਕਾਂ ਤਾਂ ਜਮੀ ਵਿਸ ਗਈਆਂ। ਇੰਨੀਆਂ ਸੋਹਣੀਆਂ ਫਸਲਾਂ ਖੜੀਆਂ ਸੀਗੀਆਂ ਇਸ ਵਾਰ, ਸਾਰੇ ਕਹਿੰਦੇ ਸੀਗੇ ਕਿ ਨਿਕਾਲ ਜ਼ਿਆਦਾ ਹੋਊਗਾ ਵੀ ਕਣਕਾਂ ਖੜੀਆਂ ਨੇ ਮੋਟੀਆਂ ਮੋਟੀਆਂ ਬੱਲੀਆਂ ਤੀਆਂ। ਇੰਨੀ ਹਨੇਰੀ ਚੱਲੀ ਹੈ, ਬੱਲੀਆਂ ਵੀ ਜਿਹੜੀਆਂ ਹੈਗੀਆਂ ਤੋੜ ਤੋੜ ਮਾਰੀਆਂ। ਬਹੁਤ ਜ਼ਿਆਦਾ ਪਾਣੀ ਖੜ੍ਹਾ। ਆਹ ਦੇਖੋ, ਘਰਾਂ ਦੇ ਵਿੱਚ ਪਾਣੀ ਵੜ ਗਿਆ, ਕਮਰੇ ਦੇ ਵਿੱਚ ਪਾਣੀ ਵੜਿਆ ਪਿਆ। ਦੇਖੋ ਕਿੰਨਾ ਕਿੰਨਾ ਪਾਣੀ ਵੜਿਆ ਪਿਆ ਕਮਰਿਆਂ ਦੇ ਵਿੱਚ। ਇਸ ਤਰ੍ਹਾਂ ਹੀ ਬੁਰਾ ਹਾਲ ਹੋ ਗਿਆ। ਜਿਹੜੇ ਨੀਵੇਂ ਘਰ ਤੇ ਹਨਾ, ਸੜਕਾਂ ਗਲੀਆਂ ਉੱਚੀਆਂ ਬਣੀਆਂ ਪਈਆਂ ਨੇ, ਅੰਦਰ ਪਾਣੀ ਵੜਦੇ ਨੇ, ਲੋਕਾਂ ਦੇ ਬਹੁਤ ਬੁਰਾ ਹਾਲ ਹੋਇਆ ਪਿਆ। ਚਲੋ ਪਰਮਾਤਮਾ ਖੈਰ ਸੁੱਖ ਰੱਖੇ। ਦੇਖੋ ਘਰਾਂ ਦੇ ਘਰ ਭਰੇ ਪਏ ਨੇ ਪਾਣੀ ਨਾਲ। ਪਤਾ ਨਹੀਂ ਹਰ ਇੱਕ ਸਾਲ ਐਂ ਹੁੰਦਾ ਜੀ, ਛੇ ਮਹੀਨਿਆਂ ਦੀ ਜਿਹੜੀ ਹੈਗੀ ਹੈ ਫਸਲ ਦੀ ਮਿਹਨਤ ਕਰਦੇ ਆ ਇੰਨੀ ਇੰਨੀ ਹੈ ਨਾ, ਜਦ ਨੂੰ ਫਸਲ ਵੱਢਣ ਦਾ ਟਾਈਮ ਆਉਂਦਾ ਹੈ ਨਾ, ਉਦੋਂ ਨੂੰ ਰੱਬ ਹਨੇਰੀਆਂ ਤੂਫਾਨ ਛੱਡ ਦਿੰਦਾ। ਅਤੇ ਦੇਖੋ ਥੋੜ੍ਹਾ ਜਿਹਾ ਟਾਈਮ ਹੋਰ ਦੇ ਦਿੰਦਾ ਹੈ ਨਾ, ਮਹੀਨੇ ਵੀਹ ਦਿਨਾਂ ਦੇ ਵਿੱਚ ਸਾਰੇ ਨੀਰਾ ਦਾਣਾ ਆਪਦਾ ਘਰੇ ਢੋ ਲੈਂਦੇ ਅਤੇ ਫਿਰ ਚਲੋ ਛੱਡ ਦਿੰਦਾ ਜਿਹੜੀਆਂ ਛੱਡਣੀਆਂ ਤੇ ਹਨੇਰੀਆਂ ਤੂਫਾਨ। ਪਤਾ ਨਹੀਂ ਕਿਉਂ ਪਰਮਾਤਮਾ ਹੈ ਨਾ, ਫਸਲਾਂ ਪੱਕੀਆਂ 'ਤੇ ਹੀ ਕਹਿੰਦੇ ਹੁੰਦੇ ਨੇ ਜਿਵੇਂ ਜੱਟ ਦੀ ਜੂਨ ਬੁਰੀ ਹੈ ਨਾ, ਜੱਟ ਦੀ ਸੱਚੀ ਓ ਜੂਨ ਬੁਰੀ ਹੈ। ਮਿਹਨਤ ਕਰਕੇ ਜਦੋਂ ਨੂੰ ਦਾਣੇ ਘਰੇ ਖਾਣ ਵਾਲੇ ਆਉਣੇ ਹੁੰਦੇ ਨੇ, ਖੇਹ ਖਰਾ।